ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਭਵਾਨੀਗੜ੍ਹ। ਅੱਜ ਇੱਥੇ ਦਿਵਾਨ ਹਾਲ ਦਾ ਟੱਪਾ ਲੱਗਣਾ। ਵੇਖੋ ਸੰਗਤਾਂ ਕਿੰਨੀਆਂ ਇਕੱਠੀਆਂ ਹੋਈਆਂ। ਇੱਧਰ ਤੁਹਾਨੂੰ ਵਿਖਾਉਣੇ ਆ ਸੰਗਤਾਂ। ਸਤਿਨਾਮ। ਆ ਸੰਗਤ ਲੰਗਰ ਛਕ ਰਹੀ ਆ ਲੰਗਰ ਹਾਲ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਧਰ ਸੰਗਤਾਂ ਬਾਹਰ ਆ ਸੰਗਤ ਬਰਤਨਾਂ ਦੀ ਸੇਵਾ ਕਰ ਰਹੀ ਸੰਗਤ। ਇੱਧਰ ਵੇਖੋ ਜਿਨ੍ਹਾਂ ਨੂੰ ਸੇਵਾ ਦਾ ਪ੍ਰੇਮ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤ ਸੰਗਤ ਸੇਵਾ ਕਰ ਰਹੀ, ਬਰਤਨਾਂ ਦੀ ਸੇਵਾ ਕਰ ਰਹੀ ਹੈ ਮਾਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ। ਆਹ ਸੰਗਤਾਂ ਖਲੋਤੀਆਂ ਇੱਧਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤਾਂ ਇੱਧਰ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ। ਇੱਧਰ ਸੰਗਤਾਂ ਵੇਖੋ, ਬੀਬੀਆਂ ਪ੍ਰਸ਼ਾਦੇ ਲਾ ਰਹੀਆਂ। ਵਾਹਿਗੁਰੂ, ਧੰਨ ਆ ਸੰਗਤ ਸੇਵਾ ਕਰ ਰਹੀ ਹੈ। ਵਾਹਿਗੁਰੂ ਵਾਹਿ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਟੱਪਾ ਲੱਗਣਾ ਅੱਜ ਗਿਆਰਾਂ। ਸਤਿਨਾਮ ਵਾਹਿਗੁਰੂ। ਆ ਸੰਗਤਾਂ ਇੱਧਰ ਬਰਤਨਾਂ ਦੀ ਸੇਵਾ ਕਰ ਰਹੀ ਗੁਰਮਾਈਆਂ, ਜਿਨ੍ਹਾਂ ਨੂੰ ਪ੍ਰੇਮ ਹੈ ਸੇਵਾ ਦਾ, ਉਹ ਹੀ ਸੇਵਾ ਕਰ ਸਕਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਮੈਂ ਤੋਂ ਆਏ ਸਿੰਘ ਬਰਤਨ ਸੇਵਾ ਕਰ ਰਹੇ ਇੱਧਰ। ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਘਰਾਚੋਂ ਨਗਰ ਦੇ ਵਿੱਚ ਵੀ ਇਹਨਾਂ ਮਹਾਂਪੁਰਸ਼ਾਂ ਨੇ ਸੇਵਾ ਕਰਵਾਈ।
ਸਤਿਨਾਮ ਵਾਹਿਗੁਰੂ, ਸਤਿਨਾਮ।
ਬਲਵਾਰ ਨਗਰ ਦੇ ਵਿੱਚ ਵੀ ਇਹਨਾਂ ਮਹਾਂਪੁਰਸ਼ਾਂ ਨੇ ਗੁਰੂ ਘਰ ਦੀ ਸੇਵਾ ਕਰਵਾਈ। ਖੁਰਾਣੇ ਦੇ ਵਿੱਚ ਵੀ ਗੁਰਦੁਆਰਾ ਜੋਤੀਸਰ ਸਾਹਿਬ ਆਪਾਂ ਸਾਰੀ ਸੰਗਤ ਜਾਂਦੇ ਆ, ਇਹਨਾਂ ਮਹਾਂਪੁਰਸ਼ਾਂ ਨੇ ਸੇਵਾ ਕਰਵਾਈ। ਕਿੰਨੇ ਕੁ ਮੈਂ ਆਪਣੇ ਇਲਾਕੇ ਦੇ ਵਿੱਚ ਜਿਹੜੇ ਜਿਹੜੇ ਸਥਾਨਾਂ ਦੀ, ਧਾਰਮਿਕ ਸਥਾਨਾਂ ਦੀ, ਇਤਿਹਾਸਕ ਗੁਰੂ ਘਰਾਂ ਦੀ ਸੇਵਾ ਕਰਵਾਈ। ਬਹੁਤ ਸਾਰੇ ਨਗਰਾਂ ਦੇ ਵਿੱਚ ਮਹਾਂਪੁਰਸ਼ਾਂ ਨੇ ਜਾ ਕੇ ਸੇਵਾ ਕਰਵਾਈ ਹੈ। ਛਾਜਲੀ ਨਗਰ ਦੇ ਵਿੱਚ, ਬਹਾਦਰਗੜ੍ਹ ਬਰੀਟਿਆਂ ਦੇ ਨੇੜੇ, ਇਹਨਾਂ ਸਾਰੇ ਨਗਰਾਂ ਦੇ ਵਿੱਚ ਮਹਾਂਪੁਰਸ਼ਾਂ ਵੱਲੋਂ ਇਸ ਸੇਵਾ ਦਾ ਮਹਾਨ।
ਆ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਸਾਡੇ ਇਲਾਕੇ ਦੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭੁਪਿੰਦਰ ਸਿੰਘ ਜੀ ਭਲਵਾਨ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਮੈਨੇਜਰ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਸੰਗਤਪੁਰਾ, ਜੋ ਪਾਤਸ਼ਾਹੀ ਨੌਵੀਂ ਦੇ ਮੈਨੇਜਰ ਹਨ, ਜਿਨ੍ਹਾਂ ਨੇ ਮਹਾਂਕਾਰ ਸੇਵਾ ਦਾ ਮਹਾਕੁੰਭ ਸ਼ੁਰੂ ਹੋਣਾ ਹੈ, ਬਹੁਤ ਵੱਡਾ ਉਪਰਾਲਾ ਕੀਤਾ ਮੈਨੇਜਰ ਸਾਹਿਬ ਨੇ, ਸਰਦਾਰ ਜਗਤਾਰ ਜਗ- ਜਗਜੀਤ ਸਿੰਘ ਜੀ ਜੱਗੀ।
ਮੈਨੇਜਰ ਸਾਹਿਬ ਅਤੇ ਸਰਦਾਰ ਰਜਿੰਦਰ ਸਿੰਘ ਜੀ, ਗੁਰਦੁਆਰਾ ਨਾਨਕੀਆਂ ਸਾਹਿਬ ਦੇ ਮੈਨੇਜਰ ਸਾਹਿਬ, ਸਰਦਾਰ ਗੁਰਵਿੰਦਰ ਸਿੰਘ ਜੀ ਭੜੋ।
ਸਤਨਾਮ। ਸੇਵਾਦਾਰ ਸੇਵਾ ਕਰਦੇ ਨੇ, ਲੰਗਰ ਛਕ ਰਹੇ ਤੇ ਠੰਡਿਆਂ ਦਾ ਲੰਗਰ ਚੱਲ ਰਿਹਾ ਇੱਧਰ। ਸਤਨਾਮ ਵਾਹਿਗੁਰੂ, ਸਤਨਾਮ। ਜਥੇਦਾਰ ਸਾਹਿਬ ਖੜੇ ਨੇ ਇੱਧਰ। ਵਾਹਿਗੁਰੂ ਵਾਹਿ ਸਤਨਾਮ। ਸੇਵਾਦਾਰ ਖੜੇ ਨੇ। ਵਾਹਿਗੁਰੂ, ਸਤਨਾਮ ਵਾਹਿਗੁਰੂ।